ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਮੰਡੇਰ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇੱਕ ਵੀਡੀਓ ਬਾਈ ਦੇ ਘਰੋਂ ਪਹਿਲਾਂ ਵੀ ਆਪਾਂ ਬਣਾਈ ਆ, ਕਈ ਦਿਨ ਹੋ ਗਏ। ਉਹ ਵੀਡੀਓ ਨੇ ਤਹਿਲਕਾ ਬਹੁਤ ਮਚਾਇਆ ਜੇ ਗੱਲਬਾਤ ਕਰ ਲਈ, ਕਿਉਂਕਿ ਜਿਹੜੀ ਵੱਛੀ ਦਿਖਾਈ ਤੀ ਕੁਆਲਿਟੀ ਵੀ ਟੌਪ ਤੀ ਤੇ ਰੇਟ ਦੀ ਜਿਹੜਾ ਉਹਦਾ ਰੇਟ ਵੀ ਉਹ ਤੇ ਟੌਪ ਤੇ ਲੱਗਿਆ। ਜਿੰਨੇ ਨੇ ਜਿੰਨੇ ਦੀ ਬਾਈ ਨੇ ਸੇਲ ਕਰੀ ਤੀ, ਮੇਰਾ ਖਿਆਲ ਹੈ ਲੱਖ ਰੁਪਈਆ ਹੋਰ ਵੀ ਉੱਤੇ ਲੱਗਦਾ ਸੀ। ਪਰ ਬਾਈ ਕਹਿੰਦਾ ਵੀ ਜਿਹੜੇ ਸੱਜਣ ਨਾਲ ਜ਼ਬਾਨ ਹੋ ਗਈ, ਭੇਜਣੀ ਉਸੇ ਸੱਜਣ ਦੇ ਘਰੇ ਆ। ਤੇ ਅੱਜ ਆਪਾਂ ਬਾਈ ਕੋਲੇ ਫੇਰ ਪਹੁੰਚੇ ਆ ਤੇ ਆ ਨਗੀਨੀ ਦਿਖਾਵਾਂਗੇ ਤੁਹਾਨੂੰ ਆਪਾਂ। ਤਕਰੀਬਨ ਗਿਣਤੀ ਇਹਨਾਂ ਦੀ ਹੈਗੀ ਆ ਛੇ, ਪੰਜ ਇਹਨਾਂ 'ਚ ਗਾਵਾਂ ਨੇ, ਇੱਕ ਹੀਫਰ ਆ ਉਹ ਵੀ ਗੱਭਣਾ, ਤੇ ਤਿੰਨ ਇਹਨਾਂ 'ਚ ਸੂਈਆਂ ਹੋਈਆਂ ਨੇ। ਬਾਕੀ ਗੱਲਬਾਤ ਪੰਮੇ ਨਾਲ ਕਰਾ ਦਨੇ। ਆ ਜਾ ਪੰਮੇ ਫਿਰ। ਹੋਰ ਕਿਵੇਂ ਆ?
ਠੀਕ ਆ ਬਾਈ, ਜਮਾ ਓਕੇ ਦੀ ਰਿਪੋਰਟ ਹੈ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਉਦਣ ਵਾਲਾ ਸੀਨ ਕਿਵੇਂ ਰਿਹਾ?
ਉਦੋਂ ਨਾਲ ਤਾਂ ਬਾਈ ਮੈਨੂੰ ਲੱਗਦਾ ਯਾਰ ਜਿਹੜੀ ਤੂੰ ਬੈਡ ਦੀ ਪਹਿਲੀ ਵੀਡੀਓ ਪਾਈ ਸੀ, ਜਿਹੜੀ ਵੱਡੀ ਬੈਡ ਸੀ ਬਾਈ, ਉਹ ਤੂੰ ਮੈਨੂੰ ਲੱਗਦਾ ਹਲੇ ਇੱਥੇ ਬੈਠਾ ਹੀ ਸੀ, ਵੀਡੀਓ ਵੀ ਪਾਈ ਜਾਂਦਾ ਸੀ, ਲਾਈਵ ਤੇ ਸੇਲ ਹੋ ਗਈ ਬਾਈ।
ਹਾਂਜੀ ਹਾਂਜੀ, ਠੀਕ ਆ ਗੱਲ, ਠੀਕ ਆ ਗੱਲ।
ਹਾਂ ਹਾਂ, ਤੇਰੇ ਸਾਹਮਣੇ ਦੇਖ ਲੈ ਸੌਦਾ ਹੋਇਆ।
ਨਫਾ ਕਿੰਨਾ ਮਿਲਦਾ ਦੀ ਉੱਤੇ?
ਨਫਾ ਤਾਂ ਬਾਈ ਲੱਖ ਰੁਪਇਆ ਯਾਰ।
ਉੱਤੇ?
ਹੋਰ ਕੀ ਆ ਬਾਈ ਯਾਰ, ਅਸੀਂ ਹੈਰਾਨ ਰਹਿ ਗਏ ਜਦੋਂ ਬੰਦੇ ਨੇ ਯਾਰ ਇੱਥੇ ਆਇਆ, ਅਸੀਂ ਨੇ ਬੰਦੇ ਨੂੰ ਫੋਨ ਕਰਿਆ ਵੀ ਬਾਈ ਯਾਰ ਤੇ ਬੈਡ ਕੀ ਗੱਲ ਬਾਈ, ਬੈਡ ਤੂੰ ਨਹੀਂ ਲੈ ਕੇ ਗਿਆ?
ਠੀਕ ਹੈ, ਠੀਕ ਹੈ।
ਤੇ ਉਹ ਕਹਿੰਦਾ ਕਹਿੰਦਾ ਬਾਈ ਮੈਂ ਗਾਹਾਂ ਵੇਚਤੀ।
ਅੱਛਾ, ਲੱਖ ਲੱਖ ਦੇ ਨਫੇ ਨਾਲ।
ਹਾਂ ਗਾਹਾਂ ਵੇਚ ਬਾਈ, ਗੱਲ ਕਰ ਲੱਖ ਰੁਪਏ ਦੇ ਨਫੇ ਨਾਲ। ਹਾਂ ਹਾਂ ਹਾਂਜੀ ਹਾਂ ਬਾਈ।
ਠੀਕ ਹੈ ਗੱਲ। ਨਫਾ ਤੈਨੂੰ ਵੀ ਬਹੁਤ ਲੱਗਦਾ ਸੀ ਉਹਦਾ ਨਾ, ਪਰ ਬਾਈ ਕਹਿੰਦਾ ਵੀ ਆਪਾਂ ਨੇ ਯਾਰ ਉਹ ਤੋਂ ਸਾਈ ਬਿਆਨਾ ਪਵਾ ਲਿਆ ਸੀ ਵੀ ਚੀਜ਼ ਆਪਾਂ ਉਸ ਨੂੰ ਦੇਵਾਂਗੇ, ਕਿਉਂਕਿ ਇਹ ਜਾਣੀਆਂ ਆਉਣੀਆਂ ਚੀਜ਼ਾਂ ਨੇ, ਨੌ ਸਭ ਤੋਂ ਵੱਡੀ ਗੱਲ ਆ।
ਹਾਂ ਮੈਨੂੰ ਵੀ ਬਹੁਤ ਲੱਗਦਾ ਸੀ। ਹਾਂ ਬਾਈ ਉਹ ਉਸੇ ਨੂੰ ਹੀ ਦੇਣੀ ਆ। ਹਾਂ ਬਾਈ ਜ਼ਰੂਰ। ਹਾਂ ਬਾਈ ਨੌ ਸਭ ਤੋਂ ਵੱਡੀ ਗੱਲ ਹੈ
ਤੇ ਉਹ ਵੀਡੀਓ ਤੇ ਬਾਹਰੋਂ ਵੀ ਆਇਆ ਫੋਨ ਕੋਈ?
ਬਾਈ। ਬਾਹਰੋਂ ਤਾਂ ਤੇ ਹੁਣ ਦਸ ਮਿੰਟ ਦੇਖ ਲੈ ਬਾਈ, ਕਰਨਾਟਕਾ ਦੇ ਗਾਹਕ ਆਉਣ ਵਾਲੇ ਨੇ ਤੇਰੀ ਵੀਡੀਓ ਦੇਖ ਕੇ ਬਾਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਤੂੰ ਮੰਨ ਕੇ ਚੱਲ ਬਾਈ, ਮੈਨੂੰ ਜੇ ਆਪਾਂ ਹਿਸਾਬ ਲਾਈਏ ਅ ਅੱਸੀ ਪਰਸੈਂਟ ਬਾਹਰ ਦੇ ਗਾਹਕ ਦੇ ਫੋਨ ਆਏ ਨੇ, ਵੀਹ ਪਰਸੈਂਟ ਪੰਜਾਬ ਦੇ ਗਾਹਕ ਦੇ ਫੋਨ।
ਹਾਂਜੀ, ਪੰਜਾਬ ਵਾਲਿਆਂ ਦੇ ਆਏ ਨੇ। ਠੀਕ, ਠੀਕ ਹੈ ਗੱਲ।
ਹਾਂ ਆਹ ਸੀਨ ਹੋਇਆ ਬਾਈ। ਹਾਂ ਉਧਰੋਂ ਕਰ ਲਾ ਬਾਈ।
ਕਰ ਲਈਏ ਸ਼ੁਰੂ ਉਧਰੋਂ ਇੱਧਰੋਂ ਹਾਂ ਆ ਜਾ ਕਹਿ ਰਹੀ ਇੱਧਰ ਲਿਆ ਪਹਿਲਾਂ, ਫਿਰ ਬਾਈ ਕਹਿੰਦਾ ਹੀਫਰ ਤੂੰ ਕਰ ਲੈਨੇ ਸ਼ੁਰੂ।
ਹਾਂ ਉਧਰੋਂ ਕਰ ਲਾ, ਆਪਾਂ ਸੂਈਆਂ ਹੋਈਆਂ ਨੇ ਬਾਅਦ ਚ ਦਿਖਾ ਦਾਂਗੇ।
ਆ ਤੋਰ ਦੇ ਬਾਈ ਖੋਲ ਕੇ। ਕਿੰਨੀ ਕੁ ਇਹਦੀ ਉਮਰ ਆ, ਕੀ ਗੱਲਬਾਤ ਹੈ ਇਹਦੀ, ਕਿੰਨੀ ਕੁ ਉਮਰ ਹੈ ਇਹਦੀ?
ਹੈ ਵੀਰੇ ਇਹ ਬਾਈ ਤੂੰ ਮੰਨ ਕੇ ਖੀਰੀ ਆ ਬਾਈ, ਮੂੰਹੋਂ ਮੁਨਾ ਮਰਦਾ ਤਾਂ ਆਪਾਂ ਨੂੰ ਬਾਹਲਾ ਪਤਾ ਨਹੀਂ, ਠੀਕ ਹੈ।
ਠੀਕ ਆ, ਅੱਲਾ ਚੱਲ ਐਵੇਂ।
ਖੀਰੀ ਹੈ ਬਾਈ, ਤੇ ਦਸ ਤਰੀਕ ਨੂੰ ਵੀਰੇ ਇਹਦੇ ਟੀਕਾ ਭਰਾਇਆ ਹੋਇਆ ਮਾਲਕ ਨੇ।
ਅੱਜ ਕਿੰਨੀ ਹੋ ਗਈ? ਅੱਜ ਸਤਾਈ,
ਤੇ ਅੱਜ ਬਾਈ ਤੂੰ ਲਾ ਲਾ ਹਿਸਾਬ, ਅੱਜ ਤਰੀਕ ਹੋ ਗਈ ਬਾਈ ਸਤਾਈ ਹੋ ਗਈ, ਦਸ ਤਰੀਕ ਦਾ ਟੀਕਾ ਭਰਾਇਆ ਬਾਈ।
ਸਤਾਈ।
ਬੱਚੀ ਦੀ ਹਾਈਟ ਦੇਖ, ਮੂੰਹੋਂ ਖੀਰੀ ਆ ਵੀਰੇ ਬੱਚੀ
ਕੱਦ ਆ ਗਿਆ ਸੱਜਣੋਂ ਫੁੱਲ ਵੱਡਾ, ਟਰੱਕ ਜਿੱਡੀ ਵੈੜ ਬਣੂਗੀ ਜਦੋਂ ਸੂਗੀ ਇਹ।
ਬਾਈ। ਪਹਿਲਾਂ ਤਾਂ ਮੈਨੂੰ ਜਦੋਂ ਮੈਂ ਬਾਈ ਲੈਤੀ ਆ ਇਹ ਜਾ ਕੇ, ਮੈਨੂੰ ਐਂ ਲੱਗਾ ਵੀ ਦੋ ਦੰਦ ਆ ਬਹਿੜ, ਤੇ ਬਾਈ ਜਦੋਂ ਦੇਖੀ ਯਾਰ ਮੂੰਹੋਂ ਖੀਰੀ ਆ ਬਾਈ, ਕਮਾਲ ਦੀ ਗੱਲ, ਮੈਂ ਮੰਨ ਗਿਆ ਬਾਈ।
ਹਾਂਜੀ, ਠੀਕ ਆ ਗੱਲ,
ਮੈਨੂੰ ਇਹ ਵੀ ਯਕੀਨ ਹੈ ਤੇ ਯਾਰ ਸੌ ਪਰਸੈਂਟ ਰਹੂਗੀ ਬੱਚੀ।
ਠੀਕ ਆ ਗੱਲ।
ਹਾਂ ਬਾਈ, ਕਿਉਂਕਿ ਬਾਈ ਗਰੋਥ ਹੈ ਇਹਦੀ ਬੱਚੀ ਦੀ, ਵੱਡੀ ਗਰੋਥ ਹੈ।
ਇੱਕ ਗੱਲ ਹੋਰ ਦੱਸਦਾ ਨਾ, ਇਹਦੀ ਸੰਭਾਲ ਥੋੜੀ ਜਿਹੀ ਘੱਟ ਹੋਈ ਹੋਈ ਆ। ਸੰਭਾਲ ਇਹਦੀ ਕੱਦ ਵਿੱਡ ਦੇ ਹਿਸਾਬ ਨਾਲ ਇਹਨੂੰ ਪਿਆ ਨਹੀਂ ਸਮਾਨ ਜਿੰਨਾ ਪੈਣਾ ਚਾਹੀਦਾ।
ਨਾ ਬਾਈ ਪਿਆ ਨਹੀਂ ਯਾਰ ਅਸਲ ਜਾਤ ਬਾਈ, ਜਾਤ ਬੜੀ ਕੱਬੀ ਹੈ।
ਇੱਥੇ ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਗਹਿਰੀ ਦੀ ਫੇਸ ਕੁਆਲਿਟੀ ਦੇ ਮਾਰੋ, ਨਸਲ ਕੁਆਲਿਟੀ ਕਰਾ ਦੇ ਚੈੱਕ।
ਦੇਖ ਬਾਈ ਜਾਤ ਬੱਚੀ ਦੀ।
ਲੈ ਚੱਲ ਬਾਈ ਇਹਨੂੰ।
ਜਾਂ ਤਾਂ ਬਾਈ ਬੱਚੀ ਦੀ ਬਾਹਲੀ ਆ ਯਾਰ।
ਲੈ ਚੱਲ ਲੈ ਚੱਲ। ਨਸਲ ਆ ਗਈ ਫੁੱਲ ਚੰਗੇ ਸੀਮਨ ਦੀ ਆ। ਬਾਕੀ ਜਿਹੜੇ ਸੱਜਣ ਕੋਲੇ ਜਾਊਗੀ, ਜੇ ਇਹਨੂੰ ਕੱਲਾ ਚਾਰੇ ਪਾ ਦੂੰ, ਕੱਲੇ ਚਾਰ ਨਾਲ ਹੀ ਫਲ ਜੂਗੀ
ਆ ਬਈ ਹਾਈਟ ਦਿਖਾ ਆ ਬੱਚੀ ਦੇ ਨਾਲ ਲੈ, ਬਰਾਬਰ ਰਲਦੀ ਆ ਬਾਈ, ਦੇਖ ਲੈ, ਦੇਖ ਬਾਈ ਬਰਾਬਰ ਰਲਦੀ ਆ ਹਾਈਟ 'ਚ।
ਨਾਲ ਵਾਲੀ ਦੇ ਨਾ। ਠੀਕ ਹੈ ਗੱਲ।
ਹਾਂ ਵੱਡੇ ਬਾਈ, ਸੀਮਨ ਦਾ ਬਾਈ ਆਪਾਂ ਕੁਝ ਨਹੀਂ ਕਹਿ ਸਕਦੇ, ਠੀਕ ਆ ਬਾਈ, ਆਪਾਂ ਪਤਾ ਕਰਕੇ ਦੱਸ ਦਾਂਗੇ, ਪੁੱਛ ਕੇ ਦੱਸ ਦਾਂਗੇ।
ਸੀਮਨ ਕਿਹੜਾ ਲੱਗਿਆ ਇਹਦੇ ਪੁੱਛ ਕੇ? ਠੀਕ ਹੈ ਗੱਲ।
ਹਾਂ ਵੱਡੇ ਬਾਈ,
ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਤੇ।
ਇਹ ਬਾਈ ਆਪਾਂ ਨੇ ਉਦੋਂ ਵੀ ਦਿਖਾਈ ਸੀ ਵੀਡੀਓ 'ਚ।
ਹਾਂ, ਇਹ ਹੁਣ ਤੁਰੀ ਆ ਨਾ।
ਹੁਣ ਬਾਈ ਤੁਰ ਪਈ ਇਹਦਾ ਥੱਲੋਂ ਕਰਮ ਵਾਲੀ ਬਾਈ, ਲੇਖਾ ਨਹੀਂ ਬੈਠਦਾ ਕੋਈ, ਬਹਿਣ ਨੇ ਬਹੁਤ ਖੁੱਲਣਾ ਬਾਈ ਥੱਲੋਂ, ਦੇਖ ਲੈ ਬਹੁਤ ਖੁੱਲਣਾ ਬਾਈ ਬਹਿਣ ਨੇ।
ਹਾਂ, ਇਹਦਾ ਸੂਆ ਕਿਹੜਾ ਦੀ ਪੰਮੇ?
ਇਹਦਾ ਦੂਜਾ ਬਾਈ
ਤੋੜ ਦੇ ਬਾਈ, ਤੋੜ ਦੇ ਇਹਨੂੰ। ਕੱਦ ਵੱਡਾ ਆ ਗਿਆ ਫੁੱਲ ਡਬਲ ਤੇ ਚੜਾਈ ਵੀ ਫੁੱਲ ਆ ਗਈ।
ਕੱਦ ਤਾਂ ਬਾਈ ਫੁੱਲ ਹੈ, ਹਾਥੀ ਜਿੱਡੀ ਬੈੜ ਹੈ ਬਾਈ।
ਗੱਲਬਾਤ ਹਰੇਕ ਪੱਖ ਤੋਂ ਇਹਦੀ ਐਂਡ ਆ ਗਈ ਜੇ ਆਪਾਂ ਕਰ ਲਈਏ ਨਾ।
ਹਾਂ ਬਾਈ, ਇਹਦੇ ਵੀਰੇ ਸਟ੍ਰਾਈਕਰ ਦਾ ਸੈਕਸਡ ਸੀਮਨ ਲੱਗਿਆ ਹੋਇਆ,
ਇਹਦੇ ਲੱਗਿਆ ਬਾਈ ਕਹਿੰਦਾ ਸੈਕਸਡ ਸੀਮਨ ਸਟ੍ਰਾਈਕਰ ਦਾ।
ਸਟ੍ਰਾਈਕਰ ਦਾ। ਹਾਂ ਬਾਈ,
ਇਹ ਜਾਨ ਜੂਨ ਵਾਲੀ ਆ ਗਈ ਬੈਡ ਚ ਨਾ।
ਬਾਈ ਜਾਣ ਤਾਂ ਦੇਖ ਲੈ, ਲੈ ਤੂੰ ਕਿਲੇ ਜਾਈ ਜਾਂਦੀ ਹੈ ਤੇਰੇ ਸਾਹਮਣੇ, ਲੈ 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 ਦੇਖ ਬਾਈ, ਤੂੰ ਕਿਲਿਆਂ ਵਾਲੀ ਕੌਮ ਐ, ਲੈ ਬਾਈ ਦੇਖ ਲੈ ਜਾਂਦੀ ਆ ਨਾ ਕਿਵੇਂ ਹੋਊਗੀ।
ਇਹ ਇੱਥੋਂ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਬੋਚ ਕੇ ਬੋਚ ਕੇ ਲੈ ਚੱਲ, ਕੋਈ ਨਹੀਂ, ਬੋਚ ਕੇ ਬੋਚ ਕੇ ਐ ਨੂੰ ਲੈ ਜਾ, ਇਹਨੂੰ ਦਬਾ ਦੇ ਕਿਹੜਾ ਇੱਥੋਂ ਦਿਖਾ ਦੇ ਗੈਰੀ। ਆਰਡਰ ਹੋਣ ਲੱਗੀ ਆ ਥੱਲਿਓਂ ਬਣਨਾ, ਗਾਂ ਵਾਲੇ ਬੰਨੇ ਵੀ ਹੋ ਗਈ ਸਟਾਰਟ ਤੇ ਪਛਾਣ ਵੀ ਅੱਲੇ ਆ ਬਾਈ, ਕਮਾ ਲਿਆ ਬਾਈ ਦੇ ਹੈ ਨਹੀਂ ਬਸ ਦੀ ਗੱਲ, ਕਿਉਂਕਿ ਬੈੜਾਂ ਜਾਣੇ ਵਾਲੀ ਐ।
ਹੋ ਗਈ ਬਾਈ, ਹੁਣ ਤਾਂ ਹੋ ਗਈ ਬਾਈ ਬੱਚੀ ਸਟਾਰਟ। ਬਾਲੀ ਬਾਲੀਆਂ ਤਕੜੀਆਂ ਤਕੜੀਆਂ ਬੱਚੀਆਂ ਨੇ ਬਾਈ।
ਇਹ ਇੱਥੇ ਜੇ ਰੋਕ ਲਈ ਮਾੜੀ ਜਿਹੀ, ਇੱਥੋਂ ਮਾਰ ਗਿਆ ਫੇਸ ਕੁਆਲਿਟੀ ਦੇ ਨਾਲੇ ਇਹਦਾ ਆਈਡੀਆ ਕਰਾ ਦੇ ਕੱਦ ਵਿੱਢ ਦਾ ਹਨਾ।
ਦੇਖ ਬਾਈ ਫੇਸ ਪ੍ਰਿੰਟ ਦੇਖ ਬੱਚੀ ਦਾ
ਕੱਦ ਕਾਠ ਵੀ ਬਾਹਲਾ ਉੱਚਾ ਆ ਗਿਆ। ਆ ਲੈ ਚੱਲ ਬਾਈ ਇਹਨੂੰ, ਲੈ ਚੱਲ ਲੈ ਚੱਲ। ਇਹ ਇੱਥੋਂ ਲੰਬਾਈ ਲੰਬੂਈ ਦਿਖਾ ਦੇ। ਟਰੱਕ ਜਿੱਡੀਆਂ ਜਿੱਡੀਆਂ ਬੈੜਾਂ ਦਿਖਾਊਂਗਾ ਮੈਂ, ਕਹਿਣ ਵਾਲੀ ਗੱਲ ਨਹੀਂ। ਰੋਕੀਆਂ ਇੱਥੇ, ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੇ ਵੀ ਮੈਂ ਇੱਧਰਲੇ ਪਾਸੇ ਕਿੰਨਾ ਕੁ ਦੇਖਦਾ ਤੁਹਾਨੂੰ। ਲੈ ਚੱਲ ਬਾਈ ਉਧਰ ਨੂੰ। ਇਹ ਦੁੱਧ ਕਿੰਨਾ ਕੁ ਪਾਊਗੀ ਬਾਈ?
ਬਾਈ। ਇਹ ਤਾਂ ਮੈਨੂੰ ਤੀਹ ਲੀਟਰ ਵੀਰੇ ਆਰਾਮ ਨਾਲ ਦੁੱਧ ਦੇਣਾ ਬੱਚੀ ਨੇ।
ਸਟ੍ਰਾਈਕਰ ਦਾ ਸੈਕ ਸੈਕਸਡ ਇਹਦੇ ਲੱਗਿਆ ਜਿਹੜਾ ਥਣ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ।
ਸਟ੍ਰਾਈਕਰ ਦਾ ਸੈਕਸਡ ਲੱਗਿਆ ਹੋਇਆ ਵੀਰੇ। ਹਾਂ ਬਾਈ, ਮੁੱਠੀ ਵਾਲਾ ਥਾਣਾ ਵੀਰੇ, ਘਰੇ ਵੀ ਚੋ ਸਕਦਾ ਬੰਦਾ।
ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊ, ਮੁੱਠੀ ਵਾਲਾ ਰੱਖੂਗੀ। ਆ ਦਿਖਾ ਇੱਥੋਂ ਗਰੀ, ਇੱਥੋਂ ਨੇੜੇ ਲਾ ਕੇ ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊ। ਹਲਿਆ ਬਲ ਢਿੱਲਾਂ ਬਹੁਤ ਨੇ, ਬਣੂ ਬਹੁਤ ਬੱਚੀ ਯਾਰ।
ਬੱਚੀ ਦੀ ਵੀਰੇ ਹਾਈਟ ਦੇਖ ਯਾਰ।
ਤੇ ਗੋਲ ਆ ਗਈ ਜਮਾ।
ਹਾਂ ਹਾਈਟ ਦੇਖ ਵੀਰੇ ਬੱਚੀ ਦੀ।
ਰੇਟ ਇਹਨਾਂ ਦੇ ਸੱਚੋਂ
ਰੇਟ ਵੀਰੇ ਫੋਨ ਤੇ ਹੋਣਗੇ ਆਪਣੇ ਤੋਂ ਬਾਈ, ਵੇਚਣ ਵਾਲੇ ਸੱਜਣ ਬਾਹਲੇ ਲੈ ਜਾਂਦੇ ਨੇ।
ਵਾਲੇ ਤਾਂ ਨਹੀਂ ਮੰਗਦਾ ਫੋਨ ਤੇ।
ਨਾ ਨਾ ਬਾਈ, ਪਹਿਲਾਂ ਨੇ ਬਾਈ ਕਿੰਨੇ ਕ ਮੰਗੇ ਨੇ ਤੇਰੇ ਸਾਹਮਣੇ, ਜੇ ਬਾਈ ਜਾਇਜ਼ ਮੰਗੇ ਸੀ ਤਾਂ ਹੀ ਲੱਖ ਲੱਖ ਨਫਾ ਲੱਗਿਆ ਹੈ ਬਾਈ।
ਠੀਕ ਹੈ। ਇਹ ਬੰਦੀ ਮਾਰਦੇ ਮਹਾਂ ਕਿਤੇ ਕੋਈ ਬੰਦੀ ਮਾਰ ਦੇ ਕਿਤੇ ਰੇਟ ਦੱਸ ਕੇ, ਉਹ ਕੰਮ ਤਾਂ ਨਹੀਂ ਕਰਦੇ।
ਨਾ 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 ਬਾਈ, ਉਹ ਕੰਮ ਹੀ ਨਹੀਂ। ਨਾ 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 ਬਾਈ, ਇੱਕ ਭਰਾਵਾ ਬਾਈ ਕਮੈਂਟ ਬਾਹਲੇ ਵਧੀਆ ਵਧੀਆ ਆਏ ਨੇ ਲੋਕਾਂ ਦੇ ਯਾਰ, ਕਹਿੰਦੇ ਬਾਈ ਸਾਫ ਸੁਥਰਾ ਕੰਮ ਹੈ।
ਠੀਕ ਹੈ ਗੱਲ, ਠੀਕ ਹੈ ਗੱਲ।
ਬਹੁਤ ਬਹੁਤ ਧੰਨਵਾਦ ਬਾਈ ਯਾਰ ਜਿਨ੍ਹਾਂ ਨੇ ਕਮੈਂਟ ਕੀਤੇ ਨੇ।
ਤੇ ਹੁਣ ਮਾਰਦੇ ਗੈਰੀ ਆ ਇਹਦੇ ਤੇ ਕੈਮਰਾ ਓਏ, ਹੋਰ ਦੇ ਬਾਈ ਖੋਲ ਕੇ
ਇਹ ਵੀਰੇ ਪਹਿਲਾ ਸੂਆ ਹੈ, ਪਹਿਲਾ ਵੀਰੇ, ਚਾਰ ਦੰਦ ਆ ਬਾਈ ਮੂੰਹੋਂ।
ਸਿਰਫ। ਅੱਛਾ ਯਾਰ, ਦੰਦਾਂ 'ਚ ਇਹ ਲੱਭ ਕੇ ਕਿੱਥੋਂ ਲੈਣਾ ਹੈ?
ਹਾਂ ਬਾਈ, ਲੱਭ ਕੇ ਬਾਈ ਤੈਨੂੰ ਪਤਾ ਹੀ ਹੈ ਬਸ ਜਿੱਧਰ ਹੋ ਜੀ ਉਧਰ ਨੂੰ ਫਿਰ।
ਇੱਥੋਂ ਫੇਸ ਇਹ ਦਿਖਾਈ ਗੈਰੀ ਪਹਿਲਾਂ ਇਹਦਾ ਓਏ, ਫੇਸ ਕੁਆਲਿਟੀ ਤੇ ਮਾਰ ਦੇ।
ਲੈ ਬਾਈ ਫੇਸ ਦੇਖ ਬੱਚੀ ਦਾ, ਇਹਦਾ ਬਾਈ ਹਨੀ ਬੀ ਦਾ ਸੈਕਸਡ ਸੀਮਨ ਲੱਗਿਆ ਬੱਚੀ ਦੇ, ਹਨੀ ਬੀ, ਹਨੀ ਬੀ ਦਾ ਸੈਕਸਡ ਸੀਮਨ ਲੱਗਿਆ ਬਾਈ ਬੱਚੀ ਦੇ।
ਕਿਹੜਾ ਹਨੀ ਬੀ ਦਾ ਆਪ ਤਾਂ ਨਹੀਂ ਪਤਾ ਕਿਹੜੇ ਦੀ ਆ।
ਨਹੀਂ ਬਾਈ ਆਪ ਨਹੀਂ ਪਤਾ ਲੱਗਿਆ, ਹਨੀ ਬੀ ਦਾ ਸੈਕਸਡ ਸੀਮਨ ਆ।
ਲੈ ਚੱਲ ਬਾਈ ਲੈ ਚੱਲ। ਜਾਨ ਆ ਗਈ ਫੁੱਲ, ਕੱਦ ਵੀ ਫੁੱਲ ਵੱਡਾ ਤੇ ਸੁਨੱਖੇਪਨ ਵਾਲੀ ਤਾਂ ਇਹ ਚ ਕੋਈ ਘਾਟ ਹੀ ਨਹੀਂ ਹੈਗੀ।
ਹਾਂ ਵੱਡੇ ਬਾਈ,
ਇਹ ਮਿਲਕ ਵਾਲੀਆਂ ਵੀ ਨੇ,
ਦੇਖ ਬਾਈ ਧੂ ਕੇ ਲਿਆਂਦੀਆਂ ਨੇ ਬੰਦੇ ਨੂੰ, ਇਹੋ ਜਿਹੀਆਂ ਚੀਜ਼ਾਂ ਨੇ।
ਇਹ ਮਿਲਕ ਵਾਲੀਆਂ ਚੀਜ਼ਾਂ ਵੀ ਨੇ ਤੇ ਬਿਊਟੀ ਵਾਲੀਆਂ ਵੀ ਨੇ। ਜਿਹੜੇ ਸੱਜਣ ਨੇ ਬਾਈ ਫਾਰਮ ਦਾ ਕੰਮ ਸ਼ੁਰੂ ਕਰਨਾ, ਉਹ ਸੰਪਰਕ ਬਾਈ ਨਾਲ ਕਰ ਸਕਦਾ।
ਹਾਂ ਵੱਡੇ ਬਾਈ,
ਚੀਜ਼ਾਂ ਟੌਪ ਕੁਆਲਿਟੀ ਦੀਆਂ ਮਿਲਣਗੀਆਂ ਜਮਾ ਇਹਨਾਂ। ਲੈ ਚੱਲ ਬਾਈ ਇਹਨੂੰ।
ਗੱਦਿਆਂ ਵਾਲੇ ਬੰਨੇ ਲੈ ਚੱਲ। ਜਾਨ ਇਹ ਚ ਵੀ ਫੁੱਲ ਆ, ਕੱਦ ਫੁੱਲ ਵੱਡਾ, ਦੰਦਾਂ ਚ ਆ ਗਈ ਇਹ ਸੱਜਣੋਂ ਚਾਰ ਦੰਦ ਆ।
ਚਾਰ ਦੰਦ ਹੈ ਬਾਈ।
ਕਿੰਨੇ ਦਿਨ ਬਾਕੀ ਨੇ ਇਹਦੇ?
ਬਾਈ ਇਹਦੇ ਪੱਚੀ ਦਿਨ ਸੂਣ ਚ ਬਾਕੀ ਨੇ।
ਪੱਚੀ ਦਿਨ।
ਹਾਂ ਬਾਈ, ਹੁਣ ਹੀ ਦੇਖ ਲੈ ਬਾਈ ਬੱਚੀ ਨੇ ਕੀ ਕਰੀ ਜਾਂਦੀ ਆ ਥੱਲੇ
ਹਾਂ, ਪੱਚੀ ਦਿਨਾਂ ਨੂੰ ਤਾਂ ਫਸ ਕੇ ਖੜ ਜੂ।
ਫਸ ਕੇ ਤੁਰ ਬਾਈ। ਬੱਚੀ ਦਾ ਹਾਈਟ ਨੌਕਰੀ ਬਾਈ, ਲੈ ਦੇਖ ਤੁਰ, ਹਿਸਾਬ ਚ ਨਹੀਂ ਆਉਂਦੀ ਬਾਈ।
ਹੈਗੀ ਆ ਨੁਕਰੀ ਘੋੜੀ ਵਰਗੀ ਹੈ ਨਾ। ਹਾਂ, ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਲਿਆ ਇਧਰਲੇ ਬੰਨੇ, ਕੋਈ ਗੱਲ ਨਹੀਂ ਕੋਈ।
ਲੈ ਦੇਖ ਬਾਈ, ਹਿਸਾਬ ਚ ਨਹੀਂ ਆਉਂਦੀ ਬੱਚੀ, ਦੇਖ ਪ੍ਰਿੰਟ ਦੇਖ ਬੱਚੀ ਦਾ।
ਇਹ ਇੱਥੋਂ ਇੱਥੋਂ ਮਾਰ ਦੇ ਗੈਰੀ ਕੈਮਰਾ ਤੇ ਓਏ। ਸ਼ਕੀਨ ਵੀ ਫੁੱਲ ਆ, ਕੱਦ ਵਿੱਡ ਵੀ ਫੁੱਲ ਆ ਤੇ ਕੰਨ ਵੀ ਜਮੀ ਛੋਟਾ ਆ ਗਿਆ। ਚੀਜ਼ਾਂ ਦਿਖਾਉਂਗਾ ਤੁਹਾਨੂੰ ਐਨ ਟੌਪ ਤੋਂ ਟੌਪ। ਲੈ ਚੱਲ ਬਈ ਇਹਨੂੰ। ਕੱਦ ਕਾਠ ਚੋਂ ਵੀ ਮਾਰ ਨਹੀਂ ਖਾਂਦੀ, ਬਿਊਟੀ ਚੋਂ ਵੀ ਮਾਰ ਨਹੀਂ ਖਾਂਦੀ, milking ਚੋਂ ਵੀ ਇਹਨੇ ਮਾਰ ਖਾਣੀ ਨਹੀਂ, ਕਿਉਂਕਿ ਜਾਤ ਕੁਆਲਿਟੀ ਨਸਲ ਹਨੀ ਬੀ ਦਾ ਸੈਕਸਡ
ਦੁਬਾਰੇ ਦੱਸ ਦਿੰਦੇ ਵੀਰੇ, ਹਨੀ ਬੀ ਦਾ ਸੈਕਸਡ ਲੱਗਿਆ ਹੋਇਆ ਬ੍ਰਦਰ, ਇਹਦੇ ਸੈਕਸਡ ਸੀਮਨ ਲੱਗਾ ਹੈ ਵੀਰੇ। ਬੱਚੀ ਦੀ ਤੂੰ ਥੱਲੋਂ ਲੇਵਾ ਦੇਖ ਬਾਈ, ਐ ਫਿੱਟ ਫਿੱਟ ਰੱਖੂ ਬਾਈ ਲੇਵਾ, ਫਿੱਟ ਫਿੱਟ।
ਫਿੱਟ ਲੇਵਾ ਰੱਖੂ। ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ।
ਹਾਂ
ਇਹ ਸੂਈ ਹੋਈ ਆ ਬਾਈ, ਇਹ ਤਿੰਨੇ ਸੂਈਆਂ ਨੇ ਨਾ।
ਬਾਈ, ਇਹ ਸੂਈ ਹੋਈ ਹੈ। ਹਾਂ ਬਾਈ, ਅੱਜ ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੈ।
ਇੱਥੋਂ ਦਿਖਾ ਕੇ ਰੀ ਆਰਡਰ ਓਏ, ਲਾਈ ਲਾਈ ਨੇੜੇ।
ਦੇਖ ਬਾਈ ਆਰਡਰ ਦੇਖ ਕਰਮ ਵਾਲੀ ਦਾ।
ਐਨ ਪਿਆ ਜਮਾ ਸੁਰਖ ਲਾਲ ਹਨਾ, ਥੱਲੇ ਗੁਲਾਬੀ ਗੁਲਾਬੀ ਥਣਾ ਚ ਆ ਗਈ।
ਹਾਂ ਹਾਂ ਬਾਈ, ਫਾੜੀ ਵਾਲਾ ਲੇਵਾ ਵੀਰੇ ਜਿਹੜਾ ਚੱਲਦਾ ਅੱਜ ਕੱਲ ਜਿਹਦਾ ਉਹ ਆ।
ਲੈ ਚੱਲੋ ਜੀ। ਸੂਆ ਕਿਹੜਾ ਪੰਮੇ ਦਾ?
ਸੂਆ ਵੀਰੇ ਪਹਿਲਾ,
ਸੂਆ ਪਹਿਲਾ। ਦੰਦਾਂ 'ਚ ਕਿਵੇਂ ਹੋਊਗੀ?
ਚਾਰ ਦੰਦ ਪੱਟ ਕੇ ਦੇਖ ਲੈ ਬਾਈ ਜਿਹੜਾ ਬੰਦਾ ਮਰਜੀ,
ਦੰਦ ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਆਰਡਰ ਰੱਖਦੀ ਆ ਫਿਕਸ, ਥਣ ਦਾ ਸਾਈਜ਼ ਰੱਖਦੀ ਆ ਬਿਲਕੁਲ ਟੌਪ ਕੁਆਲਿਟੀ।
ਫਿਕਸ ਬਾਈ। ਬਾਈ ਤੂੰ ਦੁੱਧ ਸੁਣ ਕੇ ਵੀ ਹੈਰਾਨ ਹੋ ਜਾਏਗਾ ਵੀ ਇਹਦੇ ਥੱਲੇ ਇੰਨਾ ਦੁੱਧ ਹੈ।
ਚਾਰ ਦੰਦ, ਸੂਈ ਕਿੰਨੇ ਦਿਨ ਦੀ?
ਚੌਥਾ ਪੰਜਵਾਂ ਦਿਨ ਸੂਈ ਨੂੰ ਆ ਬਾਈ।
ਬੱਚਾ ਕੀ ਆ ਨਾਲ?
ਬੱਚਾ ਬੱਚਾ ਉਹ ਬੈਠਾ ਵੀਰੇ, ਡੱਬਾ ਬੱਚਾ ਖੜਾ।
ਠੀਕ ਹੈ, ਨਾੜੂਆ ਨਾਲ ਹੀ ਆ।
ਹਾਂ ਵੀਰੇ, ਤੇ ਨਾੜੂਆ ਨਾਲ ਹੀ ਆ ਬਾਈ ਬੱਚੇ ਦੇ। ਪੰਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਬਾਈ। ਐਟ ਆ ਟਾਈਮ ਬਾਈ ਬੱਚੀ ਥੱਲੇ ਚੌਵੀ ਲੀਟਰ ਬੋਲਾ ਤਿਆਰ ਹੈ, ਚੌਵੀ ਲੀਟਰ ਬਾਈ ਡੱਬਿਆਂ ਵਾਲਾ।
ਚੌਵੀ ਲੀਟਰ ਦੇਖ ਲਾ,
ਨਾ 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 ਬਾਈ, ਮਿਣ ਕੇ ਦੇਵਾਂਗੇ ਆਪਾਂ ਯਾਰ ਕੰਡੇ ਹੈ।
ਕੰਡੇ ਤੇ ਵੀਹ ਧਰ ਦੂ।
ਨਾ ਨਾ ਬਾਈ ਯਾਰ, ਵੀਹ ਕਿਉਂ ਧਰੂਗੀ ਬਾਈ, ਵੱਧ ਧਰੂਗੀ ਯਾਰ।
ਹੂੰ ਠੀਕ ਆ,
ਹਾਂ ਬੱਚੀ ਬਾਈ ਦੇਖ ਲੈ, ਹਲੇ ਟਾਈਮ ਦੇਖ ਲੈ ਬ੍ਰਦਰ, ਹਲੇ ਕੀ ਹੋਇਆ ਯਾਰ।
ਠੀਕ ਆ।
ਛੇ ਵਜੇ ਦੀ ਚਵਾਈ ਆ ਵੀਰੇ ਸ਼ਾਮ ਦੀ।
ਕਮਾਈ ਕਮਾਈ ਕੇਰਾ ਹੋਰ ਕਮਾ ਦੇ, ਬੋਝ ਕੇ ਰੋਕ ਲਾ ਮੂਹਰੋਂ, ਇੱਥੋਂ ਘੁਮਾ ਦੇ ਕੇਰਾ, ਮੈਟਾਂ ਕਨੀ ਘੁਮਾ ਦੇ।
ਹਟ ਨਾ ਪੁੱਤ। ਬੱਚੀ ਬਾਈ ਤੂੰ ਕੇ ਲੈ ਕੇ ਆ, ਫਾਰਮ ਦੀ ਬੱਚੀ ਆ ਵੀਰੇ ਇਹ
ਦੰਦਾਂ ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ।
ਪਹਿਲਾ ਬਾਈ।
ਪ੍ਰਿੰਟ ਕੱਦ ਕਾਠ ਤੁਹਾਡੇ ਸਾਹਮਣੇ ਆ, ਚੌਵੀ ਲੀਟਰ ਬਾਈ ਕਹਿੰਦਾ। ਇੱਕ ਤਾਂ ਹੁੰਦਾ ਵੀ ਗੱਭਣ ਹੈ, ਇਹ ਸੂਈ ਸਮਾਰੀ ਆ, ਇਹਨੂੰ ਤੁਸੀਂ ਚੈੱਕ ਵੀ ਕਰ ਸਕਦੇ ਹੋ ਦੋ ਟਾਈਮ ਚਾਰ ਟਾਈਮ।
ਹਾਂ ਬਾਈ ਬਾਈ ਚੌਵੀ ਲੀਟਰ ਯਾਰ ਆਪਾਂ ਜਮਾ ਬਾਈ ਮਿਣ ਕੇ ਦੇਵਾਂਗੇ। ਬੋਦੀ ਦੇਖ ਬੱਚੀ ਦੀ, ਦੇਖ ਬਾਈ ਦੇਖ।
ਚਾਰਾਂ ਪੰਜਾਂ ਦਿਨਾਂ ਦੀ ਥੱਲੇ, ਚਾਰਾਂ ਪੰਜਾਂ ਦਿਨਾਂ ਦੀ ਥੱਲੇ ਬੋਲਾ।
ਹਾਂ ਬਾਈ, ਚਾਰਾਂ ਪੰਜ ਬੱਚਾ ਬਾਈ ਦੱਸੀ ਜਾਂਦਾ, ਬੱਚਾ ਦੱਸੀ ਜਾਂਦਾ ਬਾਈ, ਤੀਹ ਤੋਂ ਪਾਰ ਚੱਲੂ ਬੱਚੀ।
ਕਿੰਨਾ ਪਾ ਦੂਗੀ ਦੁੱਧ? ਲੈ ਚੱਲ ਬਾਈ, ਪਹਿਲਣੇ ਚਾਰ ਦੰਦ,
ਹਾਂ ਹਾਂਜੀ ਹਾਂਜੀ ਬ੍ਰਦਰ, ਹਾਂਜੀ
ਇਹ ਚੱਲਣੀ ਆ ਤੀਹ ਤੋਂ ਬਾਹਰੇ, ਕਿਉਂਕਿ ਚੌਵੀ ਲੀਟਰ ਤਾਂ ਇਹਦੇ ਥੱਲੇ ਹੁਣ ਹੈਗਾ ਰੈਡੀ ਦਾ।
ਹਾਂ ਬਾਈ,
ਤੇ ਆ ਇਹਦਾ ਬੱਚਾ ਗੈਰੀ ਆ, ਨਾੜੂ ਆ ਇਹਦੇ ਨਾਲ ਹੀ ਖੜਾ ਹਜੇ, ਇਹ ਵੀ ਦਿਖਾ ਦੇ, ਨਾੜੂਆ ਨਾਲ ਹੀ ਹੈ ਇਹਦੇ, ਕਿਉਂਕਿ ਰੇਤੇ ਰੂਤੇ ਚ ਲਿਟਦੇ ਨੇ।
ਬੱਚਾ ਬ੍ਰਦਰ ਇਹਦੇ ਬਾਈ ਥਣ ਤੇ ਨਾ ਉਹ ਚੈੱਕ ਕਰਾ ਦੇ ਵੀਰੇ, ਬੇਂਜ ਮਿਲਕ ਬੇਂਜ ਦੇਖ ਬਾਈ, ਇੱਧਰ ਆਈ ਰੱਸੇ ਵਾਂਗੂ ਪਾਈਪਾਂ ਦੇਖ ਬਾਈ, ਦੇਖ ਬਾਈ, ਦੇਖ ਬਾਈ ਬੱਚੀ ਦੇ ਨਾੜਾਂ
ਅਗਲੇ ਬੰਨੇ ਨਾੜਾ ਨੂੜਾ ਦਿਖਾ ਦੇ ਸਮਾਰ ਕੇ। ਤਸੱਲੀ ਪੰਮੇ ਦੀ ਅੱਜ ਕਰਾ ਦੇ ਹਰੇਕ ਪਾਸਿਓਂ। ਚਬਾਈ ਦੀ ਕਿਵੇਂ ਪੰਮੇ?
ਬਾਈ ਜਮਾ ਯਾਰ ਓਕੇ ਦੀ ਰਿਪੋਰਟ ਹੈ ਬਾਈ।
ਤੇ ਪਿਛਲੇ ਬੰਨੇ ਆਰਡਰ ਦਿਖਾ ਦੇ ਗਰੀ, ਇੱਥੋਂ ਇੱਥੋਂ ਇਹਦਾ ਆਰਡਰ ਕਿਹੜਾ ਹੋਰ ਦਿਖਾ ਦੇ।
ਇਹ ਚ ਮਸਟੈਟਸ ਦੀ ਪ੍ਰੋਬਲਮ ਨਹੀਂ ਆਉਂਦੀ ਕਦੇ ਵੀ।
ਬਾਈ ਫਿਕਸ ਹੈ ਜਮਾ ਯਾਰ, ਜਮਾ ਓਕੇ ਦੀ ਰਿਪੋਰਟ ਹੈ
ਚੌਵੀ ਲੀਟਰ ਆਪਦੇ ਲੀਟਰ ਘਰੋਂ ਚੱਕ ਲਿਓ, ਮਾਰ ਕੇ ਲੈ ਜਿਓ।
ਬਾਈ। ਦੇਖ ਅਗਲਾ ਇਹਨਾਂ ਕਹੇ ਵੀ ਦੂਜਾ ਸੂਆ ਹੈ ਹਨਾ।
ਠੀਕ ਹੈ।
ਬੱਚੀ ਦਾ ਬਾਈ ਫੇਸ ਦੇਖੀ, ਦੇਖ ਚਾਰ ਦੰਦ ਜਮਾ ਚੈੱਕ ਕਰਾਉਂ ਬਾਈ ਮੈਂ, ਦੇਖੋ ਤਸੱਲੀਆਂ ਬਾਈ, ਤਸੱਲੀਆਂ ਤਸੱਲੀਆਂ।
ਦੰਦ ਚਾਰ, ਉਹ ਚੈੱਕ ਕਰਾ ਦਾਂਗੇ, ਤਸੱਲੀਆਂ ਕਰਾ ਕੇ ਤੁਰਾਂਗੇ। ਤੇ ਹੁਣ ਮਾਰਦੇ ਆ ਬੈਡ ਤੇ, ਇਹਦੀ ਕੀ ਗੱਲਬਾਤ ਆ?
ਇਹ ਤਾਂ ਬਾਈ ਯਾਰ ਤੈਨੂੰ ਬੈੜੀ ਦੱਸਦੇ ਬਾਈ, ਦੇਖ ਲੈ।
ਇਹਦੇ ਆਰਡਰ ਤੇ ਮਾਰਦਾ ਕਰ ਗੈਰੀ, ਐਂਡੇ ਕਰੂ ਸਿਸਟਮ ਜਮੀ।
ਹਾਂ ਬਾਈ, ਹਾਂ ਹਾਂ ਬਾਈ, ਹਾਂ
ਲਿਆ ਲਿਆ, ਨਗੀਨੀ ਮਿਲਣਗੇ ਬਾਈ ਕੋਲੋਂ ਸਾਰੇ ਤੁਹਾਨੂੰ।
ਬਾਈ ਦੂਜਾ ਸੂ, ਹਾਂ ਦੂਜਾ ਸੂਆ ਬਾਈ, ਮੂੰਹੋਂ ਬਾਈ ਚਾਰ ਦੰਦ ਤਾਂ ਪੂਰੇ ਐ, ਛਿੱਗ ਦੇ ਚੱਕਦੀ ਐ ਬਾਈ।
ਹਾਂਜੀ, ਛਿੱਗ ਦੇ ਚੱਕ ਦੀ ਆ, ਸੂਆ ਦੂਜਾ, ਸੂਈ ਕਿੰਨੇ ਦਿਨ ਦੀ ਆ?
ਸੂਈ ਬਾਈ ਅੱਜ ਦੂਜਾ ਦਿਨ ਸੂਈ ਨੂੰ ਆ, ਆ ਬੈਠੀ ਆ ਬੱਚੀ ਇਹਦੀ ਨਾਲ ਵੀ ਬੱਚੀ ਆ ਬਾਈ।
ਨਾਲ ਵੀ ਬੱਚੀ ਆ।
ਐਟ ਆ ਟਾਈਮ ਬਾਈ ਬੱਚੀ ਥੱਲੇ ਕੱਲ ਦੀ ਸੂਈ ਥੱਲੇ ਬਾਈ ਤੇਈ ਲੀਟਰ ਬੋਲਾ ਤਿਆਰ ਆ ਬਾਈ, ਜਮਾ ਡੱਬਿਆਂ ਵਾਲਾ।
ਉਹ ਦੇਖ ਲਾ ਹੁਣ ਘਟਾ
ਨਾ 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 ਬਾਈ, ਜਿਹੜੀ ਜਵਾਨ ਹੋਊਗੀ ਯਾਰ ਦੇ ਬੱਚੀ ਦੇਖ ਬਾਈ, ਜਾਤ ਆ ਯਾਰ ਬੱਚੀ ਦੀ ਫਿਰ।
ਹੁਣ ਘਟਾ ਘਟੂ ਲਾ ਦੋ ਚਾਰ ਲੀਟਰ, ਮੌਕੇ ਤੇ ਔਖਾ ਹੋ ਜੂ।
ਨਾ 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 ਬਾਈ, ਘਟਾਉਣ ਵਾਲਾ ਕੰਮ ਨਹੀਂ ਬਾਈ ਯਾਰ। ਨਹੀਂ ਨਹੀਂ ਵੱਡੇ ਬਾਈ, ਬੱਚੀ ਦੀ ਬਾਈ ਕੁਆਲਿਟੀ ਦੇਖ ਯਾਰ ਤੂੰ ਬਾਈ, ਕੀ ਆ ਬੱਚੀ ਯਾਰ।
ਤੋਰਾ ਤੂਰਾ ਤਾਂ ਬਾਲਾ ਭੈੜਾ
ਬਾਈ ਯਾਰ ਵੱਡੇ ਬਾਈ ਦੁਬਾਰੇ ਤੋਰ ਬਾਈ ਬੱਚੀ ਨੂੰ, ਦੇਖ ਬਾਈ ਬੱਚੀ ਦਾ ਬਹਿ ਜਾ ਬਹਿ ਜਾ ਕਰਾਉਂਦੀ ਆ ਬਾਈ ਬੱਚੀ।
ਤੋਰਾ ਆ ਗਿਆ ਇਹਦਾ ਸੱਜਣੋ, ਜਿਵੇਂ ਮੈਂ ਕਹਿ ਲਾਂ ਵੀ ਗਿਰਲੈਂਡੋ ਗਾਵਾਂ ਦਾ ਹੁੰਦਾ ਉਹ ਤੋਰਾ। ਫੇਸ ਤਾਂ ਗੈਰੀ ਦਿਖਾ ਦਾਂਗੇ, ਆਡਰੇ ਦਿਖਾ ਦੇ ਪਹਿਲਾਂ, ਕਿਉਂਕਿ ਰੁਪਈਏ ਜਿਹੜੇ ਸੱਜਣ ਨੇ ਲਾਉਣੇ ਤਸੱਲੀ ਹੋ ਜੇ।
ਵੀਰੇ ਲੰਬਾਈ ਦੇਖ ਬੱਚੀ ਦੀ, ਹਾਈਟ ਦੇਖ ਵੀਰੇ ਥੱਲੋਂ ਦਾ ਯਾਰ ਬਾਈ ਤੂੰ ਆਪ ਹੀ ਦੱਸੂ ਚੀਜ਼ ਤੈਨੂੰ ਵੀ ਹਾਂ ਮੈਂ ਹੈਗੀ ਆ ਬਾਈ।
ਹਾਂਜੀ, ਕਿੰਨਾ ਦੁੱਧ ਪਾਊਗੀ ਭਵੇਂ?
ਇਹ ਤਾਂ ਪੈਂਤੀ ਲੀਟਰ ਬਾਈ ਇਹਨੇ ਪਾ ਦੇਣਾ ਮੌਜ ਨਾਲ।
ਇਹਦੇ ਨਾਲ ਬੱਚੀ ਕਿਹੜੇ ਸੀਮਨ ਦੀ ਆ?
ਬੱਚੀ ਬਾਈ ਸੀਮਨ ਦਾ ਕੁਛ ਨਹੀਂ ਪਤਾ, ਉਹ ਬੈਠੀ ਆ ਬਾਈ, ਬਲੈਕ ਕਲਰ ਦੀ ਬੱਚੀ ਆ, ਆਪਦੀ ਮਾਂ ਤੀ ਗਈ ਆ ਬਿਲਕੁਲ।
ਠੀਕ ਆ ਗੱਲ।
ਹਾਂ ਵੱਡੇ ਬਾਈ ਆਪਦੀ ਮਾਂ ਤੀ ਗਈ ਆ।
ਆਲੇ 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 ਆ, ਐ ਨੂੰ ਲੈ ਜਾ ਗੱਦਿਆਂ ਕਨੀ, ਲੰਬੀ ਤੋਰ ਦੇ ਕਿਰਾਂ ਇੱਥੋਂ ਗੈਰੀ ਆਰਡਰ ਦਿਖਾਈ ਇਹਦਾ, ਜੋ ਤੁਰੂਗੀ ਓਏ ਪਹਿਲਵਾਨਾਂ ਚੋਂ ਤੋਰ ਦੇ, ਰੋਕੀ ਨਾ, ਤੋਰੀ ਚੱਲ ਤੋਰੀ ਚੱਲ।
ਹਾਂਜੀ
ਜਿੱਥੇ ਐ ਮੰਨ ਲਾ ਵੀ ਕੰਧ ਆ ਗਈ ਉੱਥੋਂ ਘੁਮਾ ਲਈ, ਘੁਮਾ ਲਾ ਇੱਥੋਂ। ਦੰਦ ਹੈਗੀ ਆ ਛਿੱਗ ਦੇ ਚੱਕ ਦੀ, ਇੱਕ ਦਿਨ ਦੀ ਸੂਈ ਆ, ਮਾਂਗਰ ਬੱਛੀ ਆ, ਚੌਵੀ ਕਿਲੋ ਬੌਲਾ,
ਚੱਕਦੀ ਆ ਬਾਈ ਹਲੇ ਛਿੱਗ ਦੇ ਤੇਈ ਬਾਈ, ਚੌਵੀ ਵੀ ਨਹੀਂ ਕਹਿੰਦੇ ਆਪਾਂ ਤੇਈ ਜਮਾ ਬਾਈ ਮਿਣ ਕੇ ਦੇਵਾਂਗੇ ਯਾਰ ਤੇਈ ਕਿਲੋ ਬੋਲਾ ਵੀਰੇ ਬੱਚੀ ਥੱਲੋਂ।
ਤੇਈ ਕਿਲੋ ਬੌਲਾ ਬਾਈ ਕਹਿੰਦਾ ਹਾਜ਼ਰ। ਥਣਾ ਦਾ ਸਾਈਜ਼ ਪੂਰਾ ਸੋਹਣਾ, ਚਾਰੇ ਥਣਾ ਦਾ ਸਾਈਜ਼ ਇੱਕੋ ਜਿਹਾ ਮੁੱਠੀ ਵਾਲਾ।
ਵੱਡੇ ਬਾਈ ਮੁੱਠੇ ਵਾਲਾ ਥਾਣਾ, ਕੋਈ ਐ ਨਾ ਕਹਿ ਦੇ।
ਆ ਬੱਚੀ ਬੱਚੀ ਤੇ ਮਾਰੀ ਕਰੀ ਖੜੀ ਬੱਚੀ ਨੂੰ ਇਹਨੂੰ।
ਬੱਚੀ ਬਾਈ ਖੜੀ ਖੜੀ ਕਰੀ ਬੱਚੀ, ਬੱਚੀ ਖੜੀ ਕਰੀ, ਦੇਖ ਵੀਰੇ ਬੱਚੀ।
ਹਾਂ, ਉਹ ਬੱਚੀ ਆ ਗਈ ਇਹਦੀ, ਆ ਤਾਂ ਬੱਚਾ ਆ ਗਿਆ
ਹਾਂ ਵੀਰੇ ਦੇਖ ਬੱਚੀ,
ਤੇ ਬੱਚੀ ਦੇ ਫੇਸ ਤੇ ਮਾਰਦੇ ਹੱਥ ਮਾਰ ਕੇ,
ਫੇਰ ਬਾਈ ਹੈਡ ਦੇਖ ਯਾਰ ਤੂੰ ਬੱਚੀ ਦੀ ਵੀਰੇ, ਦੇਖ ਮਾਂ ਬਾਈ ਯਾਰ ਜਮਾ ਉਹੀ ਕੁਛ ਬਣੂ ਬਾਈ, ਉਹੀ ਕੁਛ
ਜਮੀ ਆਪਦੀ ਮਾਂ ਦੀ ਕਾਪੀ ਆ। ਠੀਕ ਆ ਗੱਲ। ਲੈ ਹੋ ਜਾ ਸੱਜਣਾ ਬੰਨੇ ਮਾੜਾ ਜਿਹਾ, ਇਹਦੇ ਆਰਡਰ ਤੇ ਕੇਰਾਂ ਕਰੀ ਇੱਥੋਂ ਹੋਰ ਮਾਰ ਦੇ, ਐਨ ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਇੱਥੋਂ
ਬਾਈ। ਦੇਖ ਫੁੱਟ ਫੁੱਟ ਨੂੰ ਬਾਹਰ ਆ ਬਾਈ ਲੇਵਾ, ਫੁੱਟ ਬਾਹਰ ਆ ਲੇਵਾ, ਦੇਖ ਦੇਖ ਬਾਈ ਫੁੱਟ ਬਾਹਰ ਆ ਲੇਵਾ।
ਚੀਜ਼ਾਂ ਤੁਹਾਨੂੰ ਕੁਆਲਿਟੀ ਦੀ ਮਿਲਣਗੀਆਂ ਬਾਈ ਕੋਲੇ। ਤੇ ਥਣਾ ਦਾ ਸਾਈਜ਼ ਵੀ ਦਿਖਾ ਦੇ ਗਰੀ ਲਾ ਕੇ ਮੇਰੇ ਸਵਾਰ ਕੇ।
ਥਾਣਾ ਦਾ ਬਾਈ ਕੋਈ ਐ ਨਾ ਕਰੇ ਵੀ ਹੱਥੀ ਚਵਾਈ ਵਾਲਾ ਨਹੀਂ ਹੈਗਾ ਥਾਣਾ, ਹੱਥੀ ਚਵਾਈ ਵਾਲਾ ਥਾਣਾ ਬਾਈ ਪੂਰਾ ਓਕੇ ਦੀ ਰਿਪੋਰਟ
ਠੀਕ ਆ ਗੱਲ। ਤੇ ਹੁਣ ਮਾਰਦੇ ਆ ਲਾਸਟ ਵਾਲੀ ਬੱਚੀ ਤੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ। ਸੂਆ ਕਿਹੜਾ ਇਹਦਾ?
ਬਾਈ। ਦੂਜਾ ਸੂਆ ਹੈ, ਦੰਦ ਪੂਰੇ ਆ, ਪੂਰੇ ਆ ਹਾਂ ਬਰਾਬਰ।
ਠੀਕ ਆ ਜੀ, ਦੰਦ ਬਰਾਬਰ ਸਾਰੇ। ਸੂਈ ਕਦੋਂ ਆ?
ਸੂਈ ਬਾਈ ਇਹ ਕੱਲ ਰਾਤ ਸੂਈ ਹੈ।
ਕੱਲ ਰਾਤ ਦੀ ਸੂਈ ਦੇ ਨਾਲ ਬੱਚਾ ਕੀ ਆ?
ਬੱਚਾ ਫੀਮੇਲ ਕਾਫ ਆ ਬਾਈ, ਬਹੁਤ ਚੰਗੀ ਫੀਮੇਲ ਕਾਫ ਹੈ।
ਤੇ ਨਾਲ ਆ ਗਈ ਉਹਦੇ ਬੱਚੀ, ਤੇ ਬੱਚੀ ਮੇਰਾ ਖਿਆਲ ਆ ਇਹ ਐਰ ਸ਼ਹਿਰ ਜੇ ਚ ਆ ਗਈ ਹੈ ਨਾ।
ਹਾਂ ਬਾਈ ਐਰ ਸ਼ਹਿਰ ਬੱਚੀ ਹੈ। ਤੇ ਵੀਰੇ ਗਾਂ ਦੀ ਯਾਰ ਫੇਸ ਪ੍ਰਿੰਟ ਦੇਖ ਵੀਰੇ ਤੂੰ ਗਾਂ ਦਾ।
ਲੈ ਚੱਲ ਇਹਨੂੰ ਹੌਲੀ ਹੌਲੀ ਤੋਰੀ ਮਾੜਾ ਜਿਹਾ।
ਚੱਲ ਪੁੱਤ ਨਾ ਬੇਟਾ, ਬਾਈ।
ਤੇ ਕਿੰਨੀ ਕੁ ਬੌਲੀ ਆ?
ਬੌਲੀ ਬਾਈ ਐਟ ਆ ਟਾਈਮ ਇਹਦੇ ਥੱਲੇ ਵੀਰੇ ਅਠਾਰਾਂ ਲੀਟਰ ਬੌਲੀ ਤਿਆਰ ਆ ਕੱਲ ਦੀ ਸੂਈ ਥੱਲੇ, ਕੱਲ ਦੀ ਥੱਲੇ।
ਅਠਾਰਾਂ ਕੱਲ ਦੀ ਥੱਲੇ। ਕਿੰਨਾ ਕੁ ਪਾ ਦੂਗੀ ਇਹ?
ਇਹ ਬਾਈ ਪੱਚੀ ਛੱਬੀ, ਪੱਚੀ ਛੱਬੀ ਇੱਥੇ ਚੱਲੂ ਬੱਚੀ, ਪੱਚੀ ਛੱਬੀ ਤੇ ਬਾਈ।
ਪੱਚੀ ਛੱਬੀ ਤੇ।
ਥਾਣੀ ਦੇਖ ਜਾ ਤੂੰ ਬੱਚੀ ਨੇ ਬਾਈ, ਜੇ ਇਹਨਾਂ ਨੇ ਦਿੱਤਾ ਬਾਈ ਫੇਰ ਕਿਹੜੀ ਦੂਗੀ ਯਾਰ।
ਠੀਕ ਆ ਬਾਈ, ਹੋਊਗੀ ਹੋਈ ਕੰਮ ਇਹਦਾ ਟੂਟੀ ਵਾਲਾ ਹਨਾ।
ਟੂਟੀ ਵਾਲਾ ਬਾਈ, ਟੂਟੀ ਵਾਲਾ ਤੂੰ ਮੰਨ ਕੇ ਬਾਲ ਖੋਲਤਾ ਉੱਤੋਂ ਆਈ ਚੌਂਦੀ ਆ ਬਾਈ, ਦੈਂ ਦਾ ਹੀ ਆਉਂਦੀ ਆ।
ਲੈ ਚੱਲ ਬਾਈ ਐਨੂੰ ਕੰਮ ਚੱਲ ਪਿਆ।
ਥਾਣੀ ਦੇਖ ਲੈ ਬਾਈ ਤੂੰ ਬੱਚੀ ਦਾ ਯਾਰ, ਥਾਣਾ ਦੇਖ।
ਠੀਕ ਹੈ ਗੱਲ ਆ।
ਹਾਂ
ਲੈ ਚੱਲ, ਇਹਦੀ ਬੱਛੀ ਵੀ ਤੁਹਾਨੂੰ ਦਿਖਾਊਂਗਾ ਮੈਂ ਨਾਲ।
ਬਾਈ, ਫਾੜੀ ਵਾਲਾ ਲੇਵਾ।
ਇਹਦੇ ਐਰ ਸ਼ਹਿਰ ਜੀ ਬੱਛੀ ਪੈਂਦੀ ਆ,
ਹਾਂ, ਤਿੰਨਾਂ ਬੱਚੀਆਂ ਦਾ ਵੀਰੇ ਫਾੜੀਆਂ ਵਾਲਾ ਲੇਵਾ, ਕੋਈ ਐ ਨਹੀਂ ਹੈਗਾ ਗੋਲ ਲੇਵਾ, ਟੁੱਟਵਾਂ ਲੇਵਾ
ਤੇ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ ਬਾਈ, ਗੁਲਾਬੀ ਆ ਗਿਆ ਲੇਵਾ।
ਆ ਬਾਈ। ਭਾਲਾ ਇੱਕ ਸਾਈਡ ਤੇ, ਕੋਈ ਬੰਦਾ ਐ ਨਾ ਸਮਝੇ ਪਾਸਾ ਰੱਖਦੀ ਆ ਵੀਰੇ, ਭਾਲਾ ਥਣਾ ਤੇ।
ਉਹਦੀ ਗਾਰੰਟੀ ਤੇਰੀ ਹੋਊਗੀ, ਮੇਰਾ ਕੰਮ ਦਿਖਾਉਣਾ, ਗਾਰੰਟੀਆਂ ਚੱਕਣਾ ਤੇਰਾ ਕੰਮ ਆ, ਕਿਉਂਕਿ ਮੇਰਾ ਸਿਸਟਮ ਇਹ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ।
ਹਾਂ ਮੇਰੀ ਆ ਬਾਈ, ਉਹ ਤਾਂ ਗਰੰਟੀ ਆਪਣੀ ਯਾਰ। ਹਾਂ ਹਾਂ ਵੱਡੇ ਬਾਈ।
ਲੈ ਇਹਦੀ ਬੱਛੀ ਵੀ ਦਿਖਾ ਦੇ ਕਰਕੇ ਖੜੀ।
ਹਾਂ ਆ ਬਾਈ ਬੱਚੀ ਇਹਦੇ ਮਗਰ ਦੇਖ।
ਆ ਆ ਗਿਆ ਐਰ ਸ਼ਹਿਰ ਕੰਪਨੀ ਦੀ ਆ ਗਈ ਹੈ ਨਾ,
ਹਾਂ ਵੀਰੇ
ਇਹ ਆ ਗਈ ਪਿਓਰ ਐਰ ਸ਼ਹਿਰ ਵਾਂਗੂ ਆ ਗਈ।
ਐਰ, ਹਾਂ ਬਾਈ ਦੇਖ ਬੱਚੀ ਦੇਖ, ਕਿਉਂ ਦੇਖ ਬਾਈ।
ਹਾਂ, ਥੋੜੀ ਬਹੁਤੀ ਕ੍ਰੋਸ ਹੈ ਤੇ ਆ ਗਈ, ਜਿਆਦੇ ਐਰ ਸ਼ਹਿਰ ਚ ਆ ਗਈ ਪਚੱਤਰ ਪਰਸੈਂਟ।
ਹਾਂ ਜਿਆਦੇ ਐਰ ਸ਼ਹਿਰ ਚ ਆ ਗਈ ਵੀਰੇ ਬੱਚੀ,
ਤੇ ਦੋ ਨਾਲ ਬੱਛੀਆਂ ਨੇ, ਇੱਕ ਨਾਲ ਬੱਛਾ।
ਇੱਕ ਨਾਲ ਬੱਚਾ ਬ੍ਰਦਰ।
ਪਰ ਚੀਜ਼ਾਂ ਗਹਿਰੀ ਕੇਰਾ ਮਾਰਦੇ ਉਧਰ, ਚੀਜ਼ਾਂ ਸਾਰੀ ਕੁਆਲਿਟੀ ਦੀਆਂ ਨੇ ਬਾਈ ਕੋਲੇ। ਨੰਬਰ ਬੋਲ ਦੇ ਤੇਰਾ।
ਨੰਬਰ ਬਾਈ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸਤਵੰਜਾ ਇਹ ਇਹ ਬਾਈ ਮੇਰਾ ਨੰਬਰ, ਇੱਕ ਮੇਰੇ ਵੱਡੇ ਬਾਈ ਦਾ ਨੰਬਰ ਆ ਅਠਾਨਵੇਂ ਸੱਤ ਸਤਾਹਠ ਗਿਆਰਾਂ ਸੱਤ ਉਨਤਾਲੀ।
ਠੀਕ ਹੈ ਗੱਲ,
ਹਾਂ ਬਾਈ ਫੋਨ ਨਹੀਂ ਲੱਗਦਾ ਹੁੰਦਾ ਕਈ ਵਾਰ, ਨਹੀਂ ਚੱਕਿਆ ਜਾਂਦਾ ਬਾਈ, ਫਿਰ ਦੂਜੇ ਫੋਨ ਤੇ ਕੰਟੈਕਟ ਕਰ ਸਕਦਾ ਬੰਦਾ।
ਠੀਕ ਹੈ ਜੀ।
ਹਾਂ ਬਾਈ, ਮੰਡੇਰ ਖੁਰਦ ਬਾਈ, ਜ਼ਿਲ੍ਹਾ ਸੰਗਰੂਰ, ਤਹਿਸੀਲ ਲੌਂਗੋਵਾਲ।
ਪਿੰਡ ਆਪਣਾ ਮੰਡੇਰ, ਮੰਡੇਰ ਖੁਰਦ, ਤਹਿਸੀਲ ਤਹਿਸੀਲ ਲੌਂਗੋਵਾਲ।
ਹਾਂ ਬਾਈ,
ਤੇ ਨੰਬਰ ਸੱਜਣੋ ਦੋਹੇ ਬਾਈ ਦੇ ਵੀਡੀਓ ਦੇ ਵਿੱਚ ਲਗਾਤਾਰ ਚੱਲਣਗੇ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਜਿੰਨਾ ਜਿੰਨਾ ਬੌਲਾ ਬਾਈ ਨੇ ਦੱਸਿਆ, ਡੰਗ ਦੋ ਡੰਗ ਚੋ ਕੇ, ਹਾਂ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਚੋ ਕੇ ਲੈ ਕੇ ਜਾਵੇ ਬਾਈ ਆਪਦਾ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ।
ਧੰਨਵਾਦ ਜੀ।